ਤੇ ਆਹ ਬੰਦਾ ਪਛਾਣੋ ਕੌਣ ਆ, ਇੱਧਰ ਤਾਂ ਵੇਖ ਲਓ ਜੀ। ਆਪਣਾ ਫੈਨ ਆਪਾਂ ਨੂੰ ਅੱਜ ਆਇਆ ਮਿਲਣ ਫੇਰ ਦੁਬਾਰਾ। ਇਤਵਾਰ ਦਾ ਦਿਨ ਸੀ ਤੇ ਤੇ ਇਹ ਆ ਗਿਆ। ਹੋਰ ਬਲਾਲ ਸੁਣਾ, ਠੀਕ ਹੈ? ਲਓ ਜੀ, ਤੇ ਲਓ ਜੀ, ਫੈਨ ਸਾਡੇ ਨੂੰ ਨਾ Roza ਲੱਗਣ ਦਿਆ ਤੇ ਕਹਿੰਦਾ ਯਾਰ ਮੈਂ ਪਾਣੀ ਪੀਣਾ। ਪਾਣੀ ਨਹੀਂ ਪੀਣਾ? ਹਾਂ ਬਲਾਲ ਭਾਈ, ਗੱਲ ਸੁਣੋ, ਉਧਰ ਗੱਲ ਸੁਣ।
ਸੱਤਾਂ ਸਾਲਾਂ ਦਾ ਹੋ ਗਿਆ ਤੇ ਦੋ ਦਾ ਫਰਕ ਹੈ।
ਹਾਂਜੀ, ਤੂੰ ਨਾ ਸੱਤਾਂ ਸਾਲਾਂ ਦਾ ਹੁੰਦਾ ਤਾਂ ਨਾ Roza ਰੱਖਦਾ ਤੂੰ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਖਦੇ ਆ। ਤੇ ਕਰਦੇ ਅੱਜ ਦਾ ਆਪਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਸਭ ਤੋਂ ਪਹਿਲੇ ਸਾਰੇ ਭਰਾਵਾਂ ਨੂੰ Ramzan Mubarak ਹੋਵੇ, ਕਿਉਂਕਿ ਅੱਜ ਅੱਜ ਮਾਸ਼ਾਅੱਲਾ ਪਹਿਲਾ Roza ਹੋ ਗਿਆ। ਤੇ ਆਪਾਂ ਜਿਹੜਾ ਨਾ ਆਪਣੇ ਰੋਜ਼ੇ ਦੇ ਵਿੱਚ ਸਾਰਾ ਆਪਣਾ ਜਿਹੜਾ ਕੰਮ ਆ ਉਹ ਕਲੀਅਰ ਕਰਨਾ ਟਾਈਮ ਨਾਲ। ਤੇ ਆਪਾਂ ਆ ਗਏ ਆ ਜਵੀ ਦੇ ਟੱਕ ਦੇ ਵਿੱਚ ਤੇ ਵੱਢਾਂਗੇ ਹੁਣ ਜਵੀ, ਕਿਉਂਕਿ ਧੁੱਪ ਚੜ੍ਹਨ ਤੋਂ ਪਹਿਲੇ ਪਹਿਲੇ ਆਪਾਂ ਜਿਹੜਾ ਆਪਣੇ ਦੋ ਚਾਰ ਜਿਹੜੇ ਕੰਮ ਹੈ ਨਾ ਮੇਨ, ਉਹ ਆਪਾਂ ਕਰ ਲੈਣੇ ਟਾਈਮ ਨਾਲ। ਤੇ ਚਾਚੇ ਹੋਣੀ ਗਏ ਨੇ ਤੂੜੀ ਲੈਣ ਤੇ ਆਪਾਂ ਆ ਗਏ ਜਵੀ 'ਚ। ਆਪਾਂ ਵੱਢਾਂਗੇ ਹੁਣ ਜਵੀ, ਟਾਈਮ ਨਾਲ ਵੱਢੀਏ ਤੇ ਟਾਈਮ ਨਾਲ ਧੁੱਪ ਚੜ੍ਹਨ ਤੋਂ ਪਹਿਲੇ ਪਹਿਲੇ ਜਿਹੜਾ ਨਾ ਵਿਹਲੇ ਹੋ ਜਾਈਏ। ਮਾਸ਼ਾਅੱਲਾ ਅੱਜ ਚਾਚੇ ਦਾ ਵੀ Roza ਹੈਗਾ। ਚਾਚੇ ਲਈ ਵੀ ਫੋਕਸ ਕਰੋ। ਮਾਸ਼ਾਅੱਲਾ Roza ਰੱਖਿਆ ਚਾਚੇ ਨੇ ਵੀ ਅੱਜ।
ਚਾਚਾ ਰੇਸ਼ਾ ਪਿਆ, ਚਾਚਾ ਨਹੀਂ ਰੱਖ ਸਕਦਾ।
ਲਓ ਜੀ, ਪੱਠੇ ਨਾ ਸਾਰੇ ਹੀ ਵੱਢ ਲਏ ਆ। ਚਾਚਾ ਜੀ ਆ ਜਾਓ, ਚਲੀਏ ਹੁਣ ਕਿ ਲੱਗ ਹੀ ਪਿਆ ਅੱਜ? ਤੇ ਚੱਲਦੇ ਆਂ ਡੇਰੇ ਤੇ, ਪਾਉਂਦੇ ਹੁਣ ਡੰਗਰਾਂ ਨੂੰ ਪੱਠੇ। ਲਓ ਜੀ, ਪੱਠੇ ਪੁੱਠੇ ਆਪਾਂ ਪਾ ਤੇ ਮਾਲ ਡੰਗਰ ਨੂੰ ਖਾਂਦੇ ਨੇ। ਤੇ ਹੁਣ ਉਸ ਤੋਂ ਬਾਅਦ ਟਾਈਮ ਹੋ ਜਾਣਾ ਆਪਣਾ ਉਹਨਾਂ ਨੂੰ ਪਾਣੀ ਪੂਣੀ ਡਾਹੁਣ ਦਾ, ਤੇ ਫਿਰ ਪਾਣੀ ਪੂਣੀ ਡਾਹੁੰਦੇ ਆ, ਪੱਠੇ ਪੁੱਠੇ ਵੀ ਫਿਰ ਪਾਵਾਂਗੇ। ਲਓ ਜੀ, ਸਾਡਾ ਜਿਹੜਾ ਟਾਈਮ ਹੋ ਗਿਆ ਨਾ ਡੰਗਰਾਂ ਨੂੰ ਪਾਣੀ ਪੂਣੀ ਡਾਹੁਣ ਦਾ ਹੋ ਗਿਆ। ਤੇ ਆਹ ਬੰਦਾ ਪਛਾਣੋ ਕੌਣ ਆ, ਇੱਧਰ ਤਾਂ ਵੇਖ ਲਓ ਜੀ। ਆਪਣਾ ਫੈਨ ਆਪਾਂ ਨੂੰ ਅੱਜ ਆਇਆ ਮਿਲਣ ਫੇਰ ਦੁਬਾਰਾ। ਇਤਵਾਰ ਦਾ ਦਿਨ ਸੀ ਤੇ ਤੇ ਇਹ ਆ ਗਿਆ। ਹੋਰ ਬਲਾਲ ਸੁਣਾ, ਠੀਕ ਹੈ? ਲਓ ਜੀ, ਤੇ Roza ਹੀ ਭਾਜੀ ਮਾਸ਼ਾਅੱਲਾ ਮੁੰਡੇ ਨੇ Roza ਰੱਖਿਆ ਵਾਲਾ। ਕਿੰਨੀ ਉਮਰ ਹੈ ਤੇਰੀ? ਸੱਤ ਸਾਲ। ਮਾਸ਼ਾਅੱਲਾ ਸੱਤ ਸਾਲ ਦੀ ਉਮਰ ਹੈ ਤੇ Roza ਮਾਸ਼ਾਅੱਲਾ ਰੱਖਿਆ ਬੱਚੇ ਨੇ। ਬੱਚੇ ਦੀ ਹਿੰਮਤ ਚੈੱਕ ਕਰੋ।
ਤੇ ਆਪਣੇ ਨਾਲ ਨਾ ਢਵਾਉਂਦੇ ਆ ਪਾਣੀ। ਦੱਸ, ਬੋਲੋ ਜੀ, ਕਰ ਲਾ ਗੱਲ ਚਾਚੇ ਨਾਲ ਹੁਣ।
ਚਾਚੇ ਰਸ ਕਰਨੀ ਨਹੀਂ। ਹਾਂਜੀ, ਨਹੀਂ ਨਹੀਂ ਨਾ ਰੱਖਿਆ ਮੈਂ ਤਾਂ। ਤੂੰ ਤੂੰ ਰੱਖਿਆ ਹੈਂ? ਪੱਕੀ ਗੱਲ, ਕਿਹ ਚ ਰੱਖਿਆ ਈ?
ਠੀਕ ਹੈ, ਰੱਖੇ ਮੂੰਹ ਚ ਰੱਖੇ ਹੋਰ ਤੇ।
ਯਾਰ, ਪੁੱਛ ਤਾਂ ਲੈਣ ਦੇ ਉਹਨੂੰ, ਕਿਹ ਚ ਰੱਖਿਆ ਈ? ਇਹ ਰਾਈ ਇਸ ਖੱਚ ਮਾਰ ਦੇਣੀ, ਵੇਖ ਲਵੀਂ।
ਚਾਚਾ ਕੇ ਪੁੱਛ ਸਹਿਰੀ ਸਹਿਰੀ ਕਿੰਨੇ ਨਾਲ ਕੀਤੀ ਇਹਨੇ ਪੁੱਛ। ਸਹਿਰੀ ਕਿੰਨੇ ਨਾਲ ਕੀਤੀ ਇਹਨੇ?
ਭਾਈ ਚੌਲਾਂ ਨਾਲ। ਤੁਸੀਂ
ਚੌਲਾਂ ਨਾਲ।
ਚੌਲਾਂ ਨਾਲ ਹੀ।
ਤੇ
ਮੈਂ ਉਹਨੂੰ ਕੀ ਪੁੱਛਿਆ ਵੀ ਰੱਖਿਆ ਕਿੱਥੇ ਈ? ਲੈ,
ਘਰ ਆਪ ਤੂੰ ਇੱਥੇ ਤੇ Roza ਕਿੱਥੇ ਰੱਖਿਆ ਈ?
ਨਹੀਂ, Roza ਕਿੱਥੇ ਰੱਖਿਆ ਈ?
ਢਿੱਡ 'ਚ ਗਿਆ, ਢਿੱਡ 'ਚ ਰੱਖਿਆ।
ਬੱਚਾ ਕਨਫਿਊਜ਼, ਬੱਚਾ ਕਨਫਿਊਜ਼ ਕਰਨ ਲੱਗਾ ਚਾਚਾ ਤੂੰ।
ਓਏ ਰਾਈਏ, ਇਹਨੇ ਖੱਚ ਮਾਰ ਦੇਣੀ। ਹਾਂ, ਕਿੱਥੇ ਰੱਖਿਆ ਈ? ਪੇਟੀ 'ਚ ਰੱਖਿਆ ਈ, ਟਰੰਕ 'ਚ ਰੱਖਿਆ ਈ, ਮੱਟੀ 'ਚ ਰੱਖਿਆ ਈ, ਫਰਿੱਜ 'ਚ ਰੱਖਿਆ ਈ?
ਇਹਦਾ ਪਿਓ ਕਿਤੇ ਗਿਆ?
ਅਬੂ
ਇਹਦਾ ਪਿਓ ਕਿਤੇ ਗਿਆ?
ਹੈਂ?
ਹੂੰ
ਚਲੇ ਗਿਆ ਛੱਡ ਕੇ।
ਢਿੱਡ ਤੇ?
ਹੂੰ
ਲੈ ਵੀ ਢਿੱਡ ਤੇ Roza ਰੱਖਿਆ ਜਾਂਦਾ ਹੈ?
ਚਲੋ ਉਹਨੂੰ ਪਤਾ ਹੀ।
ਹੂੰ।
ਹਾਂ,
Roza ਤਾਂ ਭਾਰਾ ਹੀ ਬੜਾ ਹੁੰਦਾ।
ਅੱਛਾ,
ਦੱਸੋ।
ਚਲੋ ਫਿਰ ਵੀ ਬਾਲ ਦੀ ਯਾਰ ਹਿੰਮਤ ਹੈ, ਵੇਖ ਲੈਣਾ Roza ਰੱਖਿਆ ਉਹਨੇ ਹੈ।
ਹਾਂ ਬਈ, ਦੱਸ। ਮੈਂ ਤਾਂ ਫਰਿੱਜ 'ਚ ਰੱਖਿਆ ਹੈ ਠੰਡੇ ਥਾਂ ਤੇ।
ਫਰਿੱਜ ਬੰਦ ਕੇ ਚੱਲਣ ਡਿਆ, ਫਰਿੱਜ ਬੰਦ ਕੇ ਚੱਲਣ ਡਿਆ ਨੇ।
ਹਾਂ, ਫਰਿੱਜ ਹਿਸਾਬ ਨਾਲ ਬੰਦ ਹੀ ਪਿਆ ਹੈ।
ਤੇ ਫੇਰ ਉਹ ਗਰਮ ਹੀ ਹੈ।
ਆਹੋ, ਫਿਰ Roza ਤੇਰਾ ਗਰਮ ਹੀ ਹੈ।
ਉਹ ਨਹੀਂ, ਉਹ ਫਿਰ ਵੀ ਉਹਨੇ ਉਹ ਠੰਡੇ ਥਾਂ ਤੇ ਪਿਆ ਹੈ ਨਾ।
ਹਾਂ, ਫੇਰ ਉਹਦਾ
ਇਹ ਕੀ ਚਾਚਾ ਫੈਨ ਨੂੰ ਤੂੰ ਗੁੱਡੀ ਬਣਾ ਕੇ ਦੇਣ ਡਿਆ
ਉਹ ਮੁੜ ਫੈਨ ਜੋ ਹੋਇਆ, ਹੁਣ ਕੀ ਕਰੀਏ?
ਹੈਂ? ਫੈਨ ਆ ਗਏ ਭਾਈ। ਆ ਕੀ ਹੋਇਆ, ਕਿੱਥੇ ਡਿੱਗੇ ਆ? ਹੁਣ ਦੱਸਦਾ ਕਿਉਂ ਨਹੀਂ?
ਹਾਂ ਨਾ, ਮੈਂ ਵੀਡੀਓ ਬਣਵਾਣੀ।
ਨਹੀਂ, ਇਹ ਡਿੱਗਿਆ ਉਹਦੇ ਵਿੱਚ ਨਾ ਗਾਰੇ 'ਚ।
ਚਲਾ
ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕੈਮਰਾ ਨਾਲ ਵੀਡੀਓ ਬਣਾਵਾਂ, ਕਹਿੰਦਾ ਨਾ ਬਣਾਈ ਬਾਈ, ਨਾ ਬਣਾਈ।
ਇਸ ਗੱਲ ਕਿੱਦਾਂ ਰੌਲਾ ਪਿਆ ਨਾ।
ਹਾਂ
ਚੱਲ ਓਏ, ਉਹ ਚੱਲ ਰਾਈਆਂ।
ਚਲੋ ਯਾਰ ਕੋਈ ਨਹੀਂ, ਬੱਚਾ ਖੁਸ਼ ਹੋਣਾ ਚਾਹੀਦਾ। ਲਓ ਜੀ, ਸਾਡਾ ਟਾਈਮ ਹੋ ਗਿਆ ਹੁਣ ਚਵਾਈ ਦਾ ਤੇ ਡੰਗਰ ਡੁੰਗਰ ਲੱਗੇ ਹਟਾਉਣ, ਤੇ ਕਿਉਂਕਿ ਦੁੱਧੀ ਆਉਣਾ ਟਾਈਮ ਨਾਲ, ਰੋਜ਼ੇ ਨੇ ਤੇ ਉਹਨੇ ਆਉਣਾ ਟਾਈਮ ਨਾਲ, ਤੇ ਇਸੇ ਲਈ ਆਪਾਂ ਹਟਾਉਂਦੇ ਹਾਂ ਡੰਗਰਾਂ ਨੂੰ ਪਿੱਛੇ ਤੇ ਕਰਦੇ ਹਾਂ ਚਵਾਈ ਸ਼ੁਰੂ। ਕਹਿੰਦਾ ਵਧੀਆ
ਇਹਨੂੰ ਲਾਓ ਇਹਦਾ।
ਰੋਜ਼ ਤੂੰ ਦੁੱਧ ਰੋੜ ਲੈਣਾ ਜਿਹੜਾ ਨਾ ਟਾਂਕਾ ਨਹੀਂ ਲਾਉਂਦਾ ਤੂੰ।
ਗੜਵੀ ਫੜ ਪਹਿਲੇ। ਆ ਜਾ, ਇੱਕ ਮਿੰਟ।
ਆ ਜਾ ਵੀ ਫੈਨ, ਅੱਬਾ ਤੇਰਾ ਵੀ ਆ ਗਈ, ਆ ਜਾ
ਇੱਕ ਤੇ ਫੈਨ ਨੇ Roza ਰੱਖਿਆ ਜੀ।
ਭਾਈ। Roza ਰੱਖਿਆ ਮੈਂ ਦੱਸਿਆ ਤੇ ਜਨਾਬ ਇਹ ਭੱਜਦਾ ਗਿਆ ਏ ਤੇ ਉਹ ਤੇ ਚਿੱਕੜ ਦੇ ਵਿੱਚ ਗਿਆ ਡਿੱਗ। ਮੈਂ ਕਿਹਾ ਯਾਰ ਮੈਂ ਵਲੌਗ ਬਣਾਵਾਂ, ਆਂਦਾ ਨਹੀਂ ਨਹੀਂ ਨਹੀਂ, ਨਾ ਬਣਾਈ, ਨਾ ਬਣਾਈ। ਫਿਰ ਇਹਨੂੰ ਕੱਪੜੇ ਕੁਪੜੇ ਧੋਤੇ ਇਹਦੇ ਸਾਈਡ ਤੋਂ। ਇਹ ਗੁੱਡੀਆਂ ਉਡਾਉਂਦਾ ਸੀ।
ਉਹ ਦੰਦਾਂ ਤੋਂ ਦਿਆਂ ਮਾਮਾ।
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਨਾਮ ਵੀ ਨਹੀਂ ਲੈਣਾ, Roza ਰੱਖਿਆ। ਲਓ ਜੀ, ਫੈਨ ਸਾਡੇ ਨੂੰ ਨਾ Roza ਲੱਗਣ ਦਿਆ ਤੇ ਕਹਿੰਦਾ ਯਾਰ ਮੈਂ ਪਾਣੀ ਪੀਣਾ। ਪਾਣੀ ਨਹੀਂ ਪੀਣਾ। ਹਾਂ ਬਲਾਲ ਭਾਈ, ਗੱਲ ਸੁਣੋ, ਉਧਰ ਗੱਲ ਸੁਣ।
ਸੱਤਾਂ ਸਾਲਾਂ ਦਾ ਹੋ ਗਿਆ ਤੇ ਦੋ ਦਾ ਫਰਕ ਹੈ।
ਹਾਂਜੀ, ਤੂੰ ਨਾ ਸੱਤਾਂ ਸਾਲਾਂ ਦਾ ਹੁੰਦਾ ਤਾਂ ਨਾ ਜੋ Roza Roza ਰੱਖਦਾ ਤੂੰ।
ਪਾਪਾ ਕਿੰਨੇ ਪੰਜਾਹ ਰੁਪਏ ਦੇ ਦਿੰਦੇ ਆ? ਮੈਂ ਤੈਨੂੰ ਸੌ ਦੇਣਾ ਤੇ Roza ਤੋੜ।
ਭਾਈ ਤੇ ਆ।
ਹਾਂ, ਬੋਲੀ ਲੱਗ ਜਾਣੀ ਤੇਰੀ ਰੋਜ਼ੇ ਦੀ।
ਲਓ ਵੀ ਆ ਜਾ।
ਇਹ ਇੱਥੇ ਆ ਤੂੰ। ਆਪਾਂ ਸ਼ਰੀਕਾਂ ਦੇ ਉੱਤੇ ਵੱਸੀ ਦਾ, ਥੱਲੇ ਨਹੀਂ। ਇਹ ਆ ਵੇਖ, ਸੌ ਦਾ ਨੋਟ, ਰੱਜ ਕੇ ਪਾਣੀ ਪੀ ਆ।
ਚੱਲ ਦੁੱਧ ਪੀ ਲਵੇ।
ਹਾਂ, ਹੈ ਮਨਜ਼ੂਰ ਕਿਆ ਬਈ?
ਨਹੀਂ ਭਾਈ ਨਹੀਂ, ਬੱਚੇ ਦਾ ਇਮਾਨ ਪੱਕਾ ਏ।
ਪਰ Roza ਇਸ ਨਾ ਰੱਖਿਆ ਹੈ ਘਰ ਹੈ।
ਭਾਈ ਬੱਚਾ ਜਿਹੜਾ ਨਾ ਇਮਾਨ ਦਾ ਪੱਕਾ ਹੈ, ਪੱਕਾ ਮੁਸਲਮਾਨ ਹੈ। ਚਲੋ ਜੀ।
ਦੂਜੇ ਕਾਫਰ ਹਨ, ਇਹ ਮੁਸਲਮਾਨ ਹੈ।
ਭਾਈ ਘਰ ਜਾ ਕੇ ਨਾ ਰੂਹ ਅਫਜ਼ਾ ਪੀਵੀਂ, ਟੈਨਸ਼ਨ ਨਹੀਂ ਲੈਣੀ, Roza ਖੋਲੀ, ਸਕੂਨ ਨਾਲ ਖਜੂਰਾਂ ਖਾਈ ਹੈਂ। ਨਹੀਂ ਤਾਂ ਅੱਬਾ ਤੇਰਾ ਕਹਿੰਦਾ ਉਹ ਨਹੀਂ ਲੱਭਣੀ।
ਨਾ ਨਾ, ਇਹਨਾਂ ਕੋਈ ਸ਼ੈ ਨਹੀਂ ਲੈ ਕੇ ਦੇਣੀ, ਧੰਮੀ Roza ਨਾ ਰੱਖੀ।
ਆਹੋ,
ਸਵੇਰੇ ਰੱਖਣਾ ਹੀ Roza.
ਰੱਖੇਗਾ ਬੱਚਾ, ਰੱਖੇਗਾ। ਲਓ ਜੀ, ਸਾਡਾ ਫੈਨ ਚੱਲਾ ਹੈ। ਚਲੋ ਜੀ ਫੈਨ ਜੀ, Roza ਰੱਖਣਾ ਲਾਜ਼ਮੀ, ਠੀਕ ਹੈ ਨਾ ਕੱਲ?
ਰੋਟੀ ਤਾਂ ਆਇਆ ਆਇਆ।
ਚਲੋ ਜੀ। ਜੀ ਸਾਡਾ ਜਿਹੜਾ ਟਾਈਮ ਹੋ ਗਿਆ ਪੱਠਿਆਂ ਦਾ ਤੇ ਅਸੀਂ ਆ ਗਏ ਪੱਠਿਆਂ ਤੇ। ਤੇ ਚਾਚੇ ਦਾ ਵੀ Roza, ਚਾਚਾ ਕਹਿੰਦਾ ਟਾਈਮ ਨਾ ਹੋਈਏ ਵਿਹਲਾ ਤੇ ਚਲੀਏ Roza ਅਫਤਾਰ ਕਰੀਏ। ਚਾਚੇ ਨੂੰ ਲੱਗੀ ਆਪਦੀ ਪਈ ਅੱਜ, ਦਵਾ ਦਬ ਲੱਗਾ ਚਾਚਾ। ਤੇ ਵੱਢਦੇ ਆ ਪੱਠੇ। ਲਓ ਜੀ, ਪੱਠੇ ਵੱਢ ਕੇ ਤੇ ਹੋ ਗਏ ਵਿਹਲੇ, ਲੱਦ ਲਏ ਪੱਠੇ। ਤੇ Roza ਵੀ ਸੀ, ਸਹੀ ਗੱਲ ਗਰਮੀ ਨਾਲ ਮੱਤ ਮਾਰੀ ਗਈ, ਪਸੀਨੋ ਪਸੀਨ ਹੋਏ ਪਏ ਆ। ਤੇ ਚੱਲਦੇ ਹਾਂ ਡੇਰੇ ਤੇ, ਮਾਲ ਡੰਗਰ ਕਰੀਏ ਅੰਦਰ ਤੇ ਹੋਈਏ ਵਿਹਲੇ। ਲਓ ਜੀ, ਮਾਲ ਡੰਗਰ ਕਰਕੇ ਆਪਾਂ ਅੰਦਰ ਤੇ ਹੋ ਗਏ ਆ ਵਿਹਲੇ। ਤੇ ਮਾਸ਼ਾਅੱਲਾ ਚਾਚੇ ਦਾ ਵੀ Roza ਪਹਿਲਾ, ਸਾਡਾ ਵੀ ਪਹਿਲਾ Roza. ਤੇ ਹੁਣ ਅਫਤਾਰੀ ਦਾ ਟਾਈਮ ਹੋ ਗਿਆ ਤੇ ਆਪਾਂ ਇੱਥੇ ਕਰਦੇ ਹਾਂ ਵਲੋਗ the and. ਤੇ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।